ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਬਹੁਤ ਸੋਹਣਾ ਬੇਸ ਆਇਆ ਆਪਣੇ ਕੋਲ। ਤਿੰਨ ਕਲਰ ਨੇ ਜੀ। ਪ੍ਰੀਮੀਅਮ, ਬਹੁਤ ਜ਼ਿਆਦਾ ਪਾਰਟੀ ਵੇਅਰ ਕੱਪੜਾ ਆਇਆ ਹੋਇਆ ਆਪਣੇ ਕੋਲ। ਜਲਦੀ ਜਲਦੀ ਪੇਜ ਫੋਲੋ ਕਰ ਲਓ ਜੀ। ਇਹ ਪੀਸ ਨੂੰ ਮੈਂ ਓਪਨ ਕਰਕੇ ਦਿਖਾਉਣਾ। ਬਹੁਤ ਜ਼ਿਆਦਾ ਫੈਂਸੀ ਲੁੱਕ ਦਾ ਪੀਸ ਹੈ। ਜਲਦੀ ਜਲਦੀ ਆਰਡਰ ਪਲੇਸ ਕਰ ਲਓ ਜੀ। ਤਿੰਨ ਕਲਰ ਆਣਗੇ ਜੀ। ਤਿੰਨੇ ਕਲਰ ਬਹੁਤ ਅਲਟੀਮੇਟ ਕਲਰ ਨੇ ਔਰ ਟੋਟਲੀ ਬਹੁਤ ਸੋਹਣਾ ਵਰਕ ਹੋਇਆ। ਦੇਖੋ ਜੀ, ਇਹਦੇ ਉੱਪਰ ਵਰਕ ਦੀ ਸਫਾਈ ਚੈੱਕ ਕਰ ਲਓ। ਬਹੁਤ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੋਇਆ ਇਹਦੇ ਉੱਪਰ ਸਾਰਾ ਜੀ। ਆਹ ਚੈੱਕ ਕਰ ਲਓ ਡਿਜ਼ਾਈਨਿੰਗ, ਲਗਜ਼ਰੀ ਡਿਜ਼ਾਈਨਿੰਗ ਹੈ ਜੀ। ਤੇ ਨਾਲ ਬਾਜੂ ਦੇ ਉੱਪਰ ਐਮਬ੍ਰੋਇਡਰੀ ਆਊਗੀ ਜੀ। ਬਾਜੂ ਦੇ ਉੱਪਰ ਐਮਬ੍ਰੋਇਡਰੀ ਆਊਗੀ ਜੀ। ਆਲ ਓਵਰ ਸੂਟ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਆਪਣੇ ਕੋਲ ਇਹਦੇ ਵਿੱਚ, ਜਿੰਨਾ ਮਰਜ਼ੀ ਆਪਾਂ ਲੈਂਥ ਰੱਖ ਸਕਦੇ ਆ। ਤੇ ਨਾਲ ਦੁਪੱਟਾ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਆਊਗਾ ਜੀ। ਆ ਲਓ, ਦੁਪੱਟਾ ਆਊਗਾ ਪਿਓਰ ਵਿਸਕੋਸ ਮਸਲੀਨ ਦੇ ਵਿੱਚ ਹੈ ਜੀ। ਦੁਪੱਟੇ ਉੱਪਰ ਐਮਬ੍ਰੋਇਡਰੀ ਵੀ ਆਊਗੀ ਨਾਲ ਜੀ, ਫੋਰ ਸਾਈਡ ਲੈਸ ਵੀ ਆਊਗੀ। ਜਿਹੜਾ ਬੇਸ ਹੈ, ਇਹ ਬਹੁਤ ਜ਼ਿਆਦਾ ਪ੍ਰੀਮੀਅਮ ਬੇਸ ਨਵਾਂ ਲਾਂਚ ਹੋਇਆਗਾ ਇਹ। ਤੇ ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਲਓ ਜੀ, ਬਹੁਤ ਵਧੀਆ ਬੇਸ ਲਾਂਚ ਹੋਇਆ ਜੀ। ਨਵਾਂ ਬੇਸ ਲਾਂਚ ਹੋਇਆ ਮਸਲੀਨ ਬਰਬਰੀ ਦੇ ਵਿੱਚ। ਇਹ ਇਹ ਮਸਲੀਨ ਬਰਬਰੀ ਦਾ ਨਵਾਂ ਬੇਸ ਲਾਂਚ ਹੋਇਆ ਜੀ। ਪ੍ਰਾਈਸ ਵੀ ਬਿਲਕੁਲ ਨਾਰਮਲ। ਆ ਲਓ ਜੀ, ਜਲਦੀ ਜਲਦੀ ਆਰਡਰ ਪਲੇਸ ਕਰ ਲਓ ਜੀ। ਕਲਰ ਚਾਰਟ, ਤਿੰਨ ਕਲਰ ਨੇ ਆਪਣੇ ਕੋਲ। ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਵਰਕ ਦੇਖ ਲਓ ਜੀ, ਪਫ ਦਾ ਵਰਕ ਹੋਇਆ ਬਹੁਤ ਜ਼ਿਆਦਾ ਵਧੀਆ। ਆ ਲਓ ਜੀ, ਤਿੰਨ ਕਲਰ ਨੇ। ਆਰਡਰ ਪਲੇਸ ਕਰਨਾ ਜਿਨ੍ਹਾਂ ਨੇ ਜੀ, ਉਹ ਜਲਦੀ ਜਲਦੀ ਆਰਡਰ ਪਲੇਸ ਕਰ ਲਓ। ਤਿੰਨ ਕਲਰ ਆਣਗੇ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਬਹੁਤ ਜ਼ਿਆਦਾ ਸੋਹਣਾ ਬੇਸ ਹੈ। ਪ੍ਰਾਈਸ ਹੈਗਾ ਪੰਦਰਾਂ ਸੌ ਓਨਲੀ, ਪੰਦਰਾਂ ਸੌ ਰੁਪਏ ਰੇਂਜ ਦੇ ਵਿੱਚ ਹੈ ਜੀ। ਬਹੁਤ ਜ਼ਿਆਦਾ ਸੋਹਣਾ।